ਕੀਤੇ ਗਏ ਨੇ?
ਅਠਾਰਾਂ ਮੰਡੀਆਂ ਨੇ ਜੀ, ਔਰ ਜਿਹੜੇ ਪ੍ਰਬੰਧ ਆ ਉਹ ਪੂਰੇ ਨੇ, ਲੇਕਿਨ ਜਿਹੜਾ ਝੋਨਾ ਜੇ ਆਉਣ ਤੇ ਪੰਜ ਸੱਤ ਦਿਨ, ਦਸ ਦਿਨ ਹੋਰ ਲੱਗ ਜਾਣੇ ਆ। ਸੋ ਇਹ ਅਗੇਤਾ ਆ। ਸੋ ਕਿਸੇ ਕਿਸਮ ਦੀ ਕੋਈ ਦਿੱਕਤ ਸਰਦਾਰ ਭਗਵੰਤ ਸਿੰਘ ਮਾਨ ਉਹਨਾਂ ਦੀ ਸਰਕਾਰ 'ਚ ਨਹੀਂ ਆਊਗੀ।
ਸਰ, ਅਹ ਇਸ ਵਾਰ ਐਕਸੈਸ ਆਫ ਰੇਨ, ਹਰ ਪਾਸੇ ਮੀਂਹ ਬਹੁਤ ਜ਼ਿਆਦਾ ਪਿਆ, ਉਹਦੇ ਕਾਰਨ ਕਿਤੇ ਕਿਤੇ ਕੁਆਲਿਟੀ ਦੇ ਵਿੱਚ ਵੀ ਫਰਕ ਪਵੇਗਾ। ਕੀ ਅਹ, ਸਰਕਾਰ ਕੁਝ ਰਿਆਇਤ ਦੇਵੇਗੀ ਇਹਦੇ ਵਿੱਚ ਜਾਂ ਕੰਸੀਡਰ ਕੀਤਾ ਜਾਏਗਾ ਇਸ ਨੂੰ?
ਕੁਝ ਸਮੱਸਿਆਵਾਂ ਜਿਹੜੀਆਂ ਮੌਕੇ ਤੇ ਸਾਹਮਣੇ ਆਉਣਗੀਆਂ, ਸੀਐਮ ਸਾਹਿਬ ਦੇ ਧਿਆਨ 'ਚ ਆ, ਸੀਐਮ ਸਾਹਿਬ ਖੁਦ ਮੋਨੀਟਰਿੰਗ ਕਰ ਰਹੇ ਆ। ਸੋ ਅ, ਕਿਸੇ ਵੀ ਕਿਸਾਨ ਨੂੰ ਜਿਹੜੀ ਆ ਉਹ ਕਿਸੇ ਕਿਸਮ ਦੀ ਨਹੀਂ ਮੁਸ਼ਕਲ ਆਉਣ ਦਿੱਤੀ।
ਅੱਜ ਕਿਹੜੀ ਮੰਡੀ ਦੇ ਵਿੱਚ ਅ, ਸ਼ੁਰੂ ਕੀਤੀ ਗਈ ਹੈਗੀ ਹੈ ਔਰ ਕਿੰਨਾ ਮੋਇਸਚਰ ਆਇਆ ਹੈਗਾ ਔਰ ਕੀ ਪ੍ਰਬੰਧ ਕੀਤੇ ਗਏ ਆ ਜੀ ਸਰ?
ਅੱਜ ਫ਼ਿਰੋਜ਼ਪੁਰ ਸ਼ਹਿਰ ਦੀ ਮੰਡੀ ਦੇ ਵਿੱਚ ਖਰੀਦ ਜਿਹੜੀ ਆ ਉਹ ਸ਼ੁਰੂ ਕੀਤੀ ਗਈ ਹੈ ਔਰ ਮੋਇਸਚਰ ਜਿਹੜਾ ਪੰਦਰਾਂ ਆਇਆ ਔਰ ਸ਼ਹਿਰ ਤੋਂ ਹੀ ਅ, ਜਿਹੜੇ ਸਾਡੇ ਜ਼ਿਮੀਂਦਾਰ ਸੀਗੇ ਉਹਨਾਂ ਦਾ ਜਿਹੜਾ ਝੋਨਾ ਲਿਆਂਦਾ ਗਿਆ ਔਰ ਤਕਰੀਬਨ ਅ, ਜੋ ਪਿਛਲੀ ਵਾਰੀ ਬਾਹਠ ਹਜ਼ਾਰ ਪੰਜ ਸੌ ਮੈਟ੍ਰਿਕ ਟਨ ਝੋਨਾ ਆਇਆ ਸੀਗਾ ਔਰ ਸਾਨੂੰ ਉਨਾ ਹੀ ਝੋਨਾ ਆਉਣ ਦੀ ਉਮੀਦ ਆ। ਸੋ ਪੰਜ ਏਜੰਸੀਆਂ ਜਿਹੜੀਆਂ ਉਹ ਇੱਥੇ ਖਰੀਦ ਕਰ ਰਹੀਆਂ। ਸੋ ਕਿਸੇ ਕਿਸਮ ਦੀ ਵੀ ਜਿਹੜੀ ਆੜ੍ਹਤੀਆਂ ਨੂੰ, ਕਿਸਾਨਾਂ ਨੂੰ ਉਹ ਮੁਸ਼ਕਲ ਨਹੀਂ ਆਉਣ ਦਿੱਤੀ ਜਾਊਗੀ। ਸਾਡੇ ਚੇਅਰਮੈਨ ਸਾਹਿਬ, ਡੀਐਫਸੀ ਸਾਹਿਬ, ਸਾਡੇ ਡੀਐਮ, ਸਾਰੇ ਜਿਹੜੇ ਅਫਸਰ ਆ ਉਹ ਪੂਰੀ ਨਿਗਰਾਨੀ ਰੱਖਣਗੇ ਔਰ ਹਰ ਤਰ੍ਹਾਂ ਦਾ ਜਿਹੜਾ ਉਹ ਖਰੀਦ ਜਿਹੜੀ ਆ ਉਹਨੂੰ ਕਾਰਗਰ ਤਰੀਕੇ ਨਾਲ, ਵਧੀਆ ਤਰੀਕੇ ਨਾਲ ਜਿਹੜਾ ਉਹ ਕੀਤਾ ਜਾਊ।
ਸਰ, ਕਿੰਨੀਆਂ ਮੰਡੀਆਂ ਹੈਗੀਆਂ?